ਹਵੇਲੀ ਪੇ ਆ ਜਾਣਾ। ਹਵੇਲੀ ਪੇ ਕਿਆ ਹੈ? ਹਵੇਲੀ ਪੇ ਆ ਜਾਣਾ।
ਨੀ ਮੈਂ ਸਿੱਧਾ ਸਾਦਾ ਬੰਦਾ।
ਵੀ ਆ ਗਿਆ, ਉਹ ਆ ਗਏ। ਬਾਲੇ ਜਾ ਫਿਰ।
ਵੀਰੇ ਮੈਂ ਉਹ ਮੇਰਾ ਡਰੈਸ ਤਿਆਰ ਕਰੋ ਪਾਣੀ ਵਾਲੀ।
ਉਹ ਮਹਾਰਾਜ, ਉਹ ਤਾਂ ਪੈਸੇ ਲਊ ਸੌਦਾ। ਚਲੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ।
ਅੱਛਾ ਦੋਸਤੋ, ਆਊਟਲੈਟ।
ਆਜੋ ਮਹਾਂਪੁਰਸ਼ੋ, ਤੁਹਾਨੂੰ ਦਿਖਾਉਣੇ ਆ ਆਊਟਲੈਟ।
ਹਾਂਜੀ ਵੀਰੇ, ਅੱਜ ਆਪਾਂ ਪਹੁੰ- ਪਹੁੰਚੇ ਆ ਬਰਨਾਲਾ ਰੋਡ ਹੰਡਿਆਏ ਤੇ ਆਊਟਲੈਟ ਤੇ। ਅੱਜ ਤੁਹਾਨੂੰ ਦਿਖਾਉਣੇ ਆ ਸਾਰਾ ਇੱਥੇ ਆਪਣਾ ਸਾਰਾ ਕੇ ਐਫ ਸੀ ਤੇ ਮੈਕਡੋਨਲਡ ਹੋਰ ਸਾਰੇ ਮਿਲ ਜਾਣਗੇ। ਇਹ ਦਿਖਾ ਦੇ ਵੀਰੇ ਇਧਰੋਂ ਸਾਰਾ
ਚਾय ਸੁੱਟਾ ਬਾਰ।
ਆ ਰਹਾ ਦੇ ਬਈ, ਆ ਰਹਾ ਦੇ।
ਕਿਹੜਾ ਸਾਰੇ ਇੱਥੇ ਬਣੇ ਹੋਏ ਨੇ ਬਾਈ। ਦੇਖ ਕਿੱਡੀ ਵੱਡੀ ਲਿਸਟ ਆ। ਚਾਹੇ ਮਹਿੰਗਾ ਤਾਂ ਹੈ ਵੀਰੇ, ਚਲੋ ਕੋਈ ਗੱਲ ਨਹੀਂ, ਹੁਣ ਦਿਖਾਉਣੇ ਆ ਤੁਹਾਨੂੰ ਸਾਰਾ। ਫਿਰ ਆਜੋ ਚੱਲਦੇ ਆ ਅੱਗੇ।
ਬਸ ਆਂਟੀ ਉਹਨਾਂ ਹੁਣ ਫੋਨ ਆਇਆ ਕਰਨਗੇ। ਹਾਂਜੀ, ਕੀ ਹਾਲ ਚਾਲ ਦੋਸਤੋ? ਮੈਨੂੰ ਫੋਨ ਆਇਆ ਕਰਨਗੇ ਹੁਣ।
ਹੁਣ ਤਾਂ ਕੋਈ ਗੱਲ ਨਹੀਂ।
ਲੱਖ ਡੇਢ ਲੱਖ ਰੁਪਏ ਦੇ ਲਿਆ ਕਰਾਂਗੇ।
ਤੇ ਆ ਵੀਰੇ ਆਪਣਾ ਸਾਰਾ ਬਿਲਕੁਲ ਐ ਪੂਰੀ ਸਫਾਈ ਗੱਲਬਾਤ ਆ ਇੱਥੇ ਪੰਜਾਬ ਵਾਲੀ ਦਾ।
ਹਮਾਰੇ ਜੀ, ਹੈਲੋ, ਐਕਸਕਿਊਜ਼ ਮੀ, ਐਕਸਕਿਊਜ਼ ਮੀ,
ਇਧਰ ਨੂੰ ਆ ਜਾ ਸਿੱਧਾ।
ਕਮ ਔਨ, let's go. ਪਿੱਛੇ ਆ ਜਾ ਪਿੱਛੇ।
ਹਮਾਰੇ ਕੋ
ਸਾਰੇ ਬ੍ਰਾਂਡ ਨੇ ਇੱਥੇ, ਤੁਸੀਂ ਕੋਈ ਵੀ ਸ਼ਾਪਿੰਗ ਕਰਨੀ ਆ, ਕੁਝ ਖਾਣਾ ਪੀਣਾ, ਮੈਕਡੋਨਲਡ ਦੇ ਖਾਣਾ ਗਾ ਜਾਂ ਕੇ ਐਫ ਸੀ ਦਾ ਖਾਣਾ, ਸਾਰਾ ਕੁਝ ਮਿਲੂਗਾ ਤੁਹਾਨੂੰ ਇੱਥੇ। ਠੀਕ ਨਹੀਂ ਤੇ ਬਾਈ ਸ਼ਾਪਿੰਗ ਵੀ ਕਰ ਸਕਦੇ ਹੋ ਇੱਥੇ।
ਮੇਰੇ ਤਾਂ ਅੱਖਾਂ ਵੀ ਕੀਮਤੀ
ਐਵੇਂ ਤਾਂ ਅੱਜ ਸੰਡੇ ਦਾ ਦਿਨ ਆ, ਸੰਡੇ ਨੂੰ, ਸੈਟਰਡੇ ਤੇ ਸੰਡੇ ਨੂੰ, ਸੈਟਰਡੇ ਤੇ ਸੰਡੇ ਨੂੰ ਬਾਈ ਕਾਫੀ ਭੀੜ ਹੋ ਜਾਂਦੀ ਹੈ ਇੱਥੇ।
ਸੰਡੇ ਨੂੰ, ਬਾਹਰ ਦੇ ਸੰਡੇ ਨੂੰ ਜਾਈਤੇ।
ਆ ਗਿਆ ਆਪਣਾ ਵੀਰੇ ਸਟਾਰਬਕਸ।
ਇਹ ਮੇਨ ਚੀਜ਼ਾਂ ਬਾਰੇ ਜੇ ਗੀਤਾਂ ਦੇ ਵਿੱਚ ਵੀ
ਓਏ ਇਹ ਚ ਕੀ ਮਿਲਦਾ, ਕੀ ਮਿਲਦਾ ਹੁੰਦਾ ਇਹ ਚ?
ਤੁਸੀਂ ਬਾਰ-ਬਾਰ ਕਹਿੰਦੇ ਹੋ ਵੀ ਸਟਾਰਬਕਸ,
ਕਾਫੀ
ਕਾਫੀ ਜੀ ਹਨਾ, ਕਾਫੀ ਜੀ, ਕਾਫੀ ਜੀ,
ਕਹਿੰਦੇ ਨਹੀਂ ਵੀ ਸਟਾਰ ਸਟਾਰਬਕਸ ਤੇ ਜਾਈਦਾ।
ਚਾਵਾ ਕਰੋ। ਦੀਪ ਸਿੱਧੂ ਦਾ ਗੀਤ ਗਾਇਆ ਵਿਆ।
ਕਾਫੀ ਜੀ ਮਿਲਦੀ ਹੈ ਬਾਈ ਇਹ ਜੋ ਪਾ- ਪੀਂਦੇ ਜੇ ਹੁੰਦੇ ਨੇ ਮਹਿੰਗੇ।
ਉਹ ਮਹਾਰਾਜ, ਉਹ ਤਾਂ ਪੈਸੇ ਲਊ ਸੌਦਾ।
ਕੇਐਫਸੀ ਆ ਗਿਆ।
ਕੇ ਐਫ ਸੀ ਆ ਗਿਆ, ਕੇ ਐਫ ਸੀ।
ਕੇਐਫਸੀ, ਕੇਐਫਸੀ ਹੈ ਜੀ, ਕੇਐਫਸੀ ਨਹੀਂ ਹੈਗਾ, ਕੇਐਫਸੀ ਆ।
ਉਹ ਜਿਹੜਾ ਬੁੜਾ ਆ ਜਿਹਤੇ ਬੁੜਾ ਬੁੜਾ ਜਿਹਾ ਛਪਿਆ ਹੁੰਦਾ ਐਨਕਾਂ ਵਾਲਾ,
ਹਾਂ ਹਾਂ ਹਾਂ,
ਤੁਹਾਨੂੰ ਬੁੜੇ ਦੇ ਵੀ ਦਰਸ਼ਨ ਕਰਨੇ, ਉੱਧਰ ਕਰਾਓ ਦਰਸ਼ਨ ਮਾੜੇ ਜਿਹੇ।
ਕੰਮ ਤਾਂ ਹੈਗਾ। ਮੇਰੀ ਗੱਲ ਸੁਣ ਕੇ ਕਾਲੀ ਕੁਲੀ ਨਾ ਕਰੀ ਮੇਰੇ ਨਾਲ, ਮੁੰਡੇ ਆਏ ਹੋਣੇ ਬਾਹਰੋਂ।
ਜ਼ੂਮ ਕਰਕੇ ਦਿਖਾ ਵੀਰੇ ਉਹਨੂੰ।
ਮੇਰੀ ਇਹ ਤੋਂ ਬਾਅਦ ਮੀਟਿੰਗ ਵੀ ਆ, ਮੀਟਿੰਗ। ਮੇਰੀ ਗੱਲ ਸੁਣ, ਮੈਂ ਕੇ ਐਫ ਸੀ ਵਾਲੇ ਜਿਹੜੇ ਖੜੇ ਨੇ ਚੇਲੇ ਮੇਰੇ, ਉਹਨਾਂ ਨੂੰ ਕਿਰਾਇਆ
ਗੱਲਾਂ ਬਾਈ ਸੁਣਦੇ ਜਾਇਓ ਜਰਾ, ਬੰਦੇ ਰੌਣਕ ਚੋਂ ਲੈ ਕੇ ਆਇਆ ਮੈਂ ਇਸ ਵਾਰ। ਭਾਈ ਹੋਣੇ ਸਾਰੇ ਆਪਣੇ, ਇਹ ਭੂਆ ਦਾ ਮੁੰਡਾ ਵੀਰੇ ਆਪਣਾ।
ਵੀਰੇ ਜਿਹੜੀ ਉਹ ਵੀਰੇ, ਹੈਲੋ, ਆਪਣੀ ਹਵੇਲੀ ਕਿੱਥੇ ਹੈਗੀ?
ਹਵੇਲੀ ਪੇ ਆ ਜਾਣਾ। ਹਵੇਲੀ ਪੇ ਕਿਆ ਹੈ? ਹਵੇਲੀ ਪੇ ਆ ਜਾਣਾ। ਮੈਂ ਕਿ ਦੇਖੀ ਨਹੀਂ ਫਿਲਮ ਉਹ ਦਿਲ ਵਾਲੇ ਕੇ ਐਫ।
ਉੱਚੀ ਬੋਲੋ। K F C, K F C, K ਮੈਂ ਦੱਸ ਦਿੰਦਾ ਕੇ ਐਫ ਸੀ।
ਹਾਂ, ਬੜੇ ਬਾਤ ਪਰ
ਸੱਚੀ ਉਰੇ ਹੁੰਦੀ ਆ ਬਾਈ ਝੁੱਗਾ ਚੌੜ। ਜਿੰਨੀ ਮਰਜ਼ੀ ਕਰਾਓ ਬਾਈ, ਜਿੰਨੀ ਮਰਜ਼ੀ ਦੱਸ ਕੇ ਕਰਾਓ।
ਮਾੜਾ ਬੰਦਾ ਨਹੀਂ ਆ ਸਕਦਾ।
ਮਾੜਾ ਬੰਦਾ ਨਹੀਂ
ਇੰਨਾ ਕੁ ਰਿਚ ਹੈਗਾ, ਮੈਂ ਇਹਦੇ ਉੱਪਰ ਲੈ ਕੇ ਜਾ ਸਕਦਾ ਤੁਹਾਨੂੰ।
ਕਿਤੇ ਇਹਦੇ ਉੱਪਰ
ਕੋਈ ਸਾਰਿਆਂ ਨਹੀਂ ਲੱਗ ਰਹੀ।
ਇਹ ਕੀ ਆ? ਪ੍ਰਾਈਮਡ ਮਾਈਕਰੋ ਬਿਊਰੀ। ਓਏ ਇਹ ਕੀ ਆ ਓਏ? ਕੈਫੇ। ਅੱਛਾ ਕੈਫੇ ਆ ਬਾਈ, ਬਾਰ ਕਲੱਬ। ਆ ਜਾ ਆ ਜਾ, ਇਹ ਤਾਂ ਆਪਣੇ ਕੰਮ ਦਾ ਨਹੀਂ ਹੈਗਾ।
ਚੱਲੀਏ, ਲੈ ਕੇ ਚੱਲੀਏ ਅੰਦਰ, ਲੈ ਕੇ ਚੱਲੀ ਤੁਹਾਨੂੰ।
ਇਹ ਚ ਤਾਂ ਆਪਾਂ ਕਦੇ ਨਾ ਨਾ ਆਪਾਂ ਕਲੱਬ ਕਲੁੱਬ ਵਾਲੇ ਕਿੱਥੇ।
ਮੈਂ ਇਹ ਬਾਬਾ, ਇਹਦੇ ਵਿੱਚ ਕੁੜੀਆਂ ਠੁਮਕੇ ਲਾਉਂਦੀਆਂ ਨੇ ਹੈਂ।
ਅੱਛਾ ਓਏ ਨਹੀਂ ਬਾਈ, ਇਹ ਆਪਣੇ ਕੰਮ ਦਾ ਨਹੀਂ ਹੈਗਾ। ਨਹੀਂ ਜਾਣਾ,
ਦੇਖੋ, ਆਪਾਂ ਇਹਦੇ ਵਿੱਚ ਜਾਣਾ ਨਹੀਂ। ਇੱਕ ਇਹਦਾ ਅਸੀਂ ਸ਼ੁਰੂ ਕਰ ਰਹੇ ਹਾਂ, ਪਰ ਇਹਦੇ ਵਿੱਚ ਅਸੀਂ ਜਾਣ ਵਾਲੇ ਹੈ ਨਹੀਂ ਗੇ। ਅਸੀਂ ਐ ਸਿੱਧੇ ਸਾਦੇ ਬੰਦੇ।
ਦਿਖਾ ਉਧਰ ਸਾਰਾ।
ਨੀ ਮੈਂ ਸਿੱਧਾ ਸਾਦਾ ਬੰਦਾ।
ਸੁਰ ਲੱਗਿਆ ਨਹੀਂ।
ਆਹ ਗੱਡੀ ਖੜੀ ਆ ਆਪਣੀ, ਦੇਖੋ ਬਾਬੇ ਦੇ ਮੂਹਰੇ ਲਾਤੀ ਸੀ ਆਪਾਂ ਨੇ।
ਆ ਕਾਲੋ ਜੀ ਮੰਗਾਓ।
ਇਸ ਤੋਂ ਬਾਅਦ ਚ ਇਹ 'ਚ ਹੀ ਜਾਣਾ ਆਪਾਂ ਨੇ।
ਮੇਰੀ ਮੇਰੀ ਮਰਸਡੀ ਕਿੱਥੇ ਹੈ?
ਤੇਲ ਮੁੱਕ ਗਿਆ।
ਅੱਛਾ
ਇਹ ਤੋਂ ਬਾਅਦ ਚ ਜਾਓ।
ਬਾਈ, ਪਲਟੀਨੇ ਨੂੰ ਮਰਸਡੀ ਕਹਿੰਦਾ, ਮੈਂ ਤੁਹਾਨੂੰ ਫੇਰ ਕਲੀਅਰ ਕਰਦਾ। ਆ ਗਿਆ ਆਪਣਾ ਗੱਡੀ ਵਾਲਾ ਕਾਰਨਰ। ਇੱਥੇ ਉਹ ਤਿੰਨ ਸੌ ਰੁਪਇਆ ਫੀਸ ਆ ਬਾਈ ਇਹਦੀ। ਤੇ ਉਹ ਦੇਖੋ ਆ ਰਿਹਾ ਗੱਡੀ ਲੈ ਕੇ। ਪਰ ਬਾਈ ਇਹ ਜਵਾਕਾਂ ਲਈ ਆ, ਇੱਥੇ ਆਪਣੇ ਵਰਗਿਆਂ ਨੂੰ ਤਾਂ ਕਿੱਥੇ ਕਹਿਣਗੇ, ਤੋੜ ਦਾਂਗੇ ਆਪਾਂ ਤਾਂ। ਕਿੱਥੇ ਵਾਗੇ ਆ ਆ ਗਏ ਦੇਖੋ, ਆ ਵੀਰੇ ਗੱਡੀਆਂ ਲਈ ਆ।
ਓਏ ਤੁਸੀਂ ਬਣੇ ਬਾਈ।
ਆ ਲੇਖ ਵੀ ਆ ਬਾਈ ਉਰੇ।
ਆ ਗਏ ਆ ਗਏ ਪੰਜਾਬੀ ਮੁੰਡੇ ਆ ਗਏ। ਆ ਜਾ ਵਾਲੇ।
ਕੀ ਹੋ ਗਿਆ ਓਏ?
ਪੰਜ ਇਸ਼ਨਾਨ ਸਾਲਾ ਢਾਈ ਦੇ ਨੇ, ਪੰਜ ਇਸ਼ਨਾਨ ਸਾਲਾ ਢਾਈ ਦਾ
ਥੱਕ ਗਏ? ਪੰਜ ਇਸ਼ਨਾਨ
ਪੰਜ ਤੋਂ ਹੀ ਕਰ ਲਓ ਫਿਰ।
ਥੱਕ ਗਏ ਬਾਈ,
ਹੈ।
ਬੱਬੂ ਜਾਂਦਾ ਤਾਂ ਨਹੀਂ ਵਿੱਚ?
ਥੱਕ ਗਏ?
ਨਹੀਂ ਵੀਰ ਜੀ, ਆਹ ਦਿੱਤਿਆ ਹੋਇਆ ਕਿਰਾਏ ਤੇ ਦਿੱਤੀਆਂ ਮੈंने ਆਪਣੀਆਂ।
ਓਏ ਬੱਬੂ ਕਹਿੰਦਾ ਕਹਿੰਦਾ ਵਿੱਚ ਨਾਲ ਜਾਣਾ।
ਕਿਵੇਂ?
ਇੱਕ ਡੇਢ ਸੌ ਰੁਪਏ ਇੱਕ ਕਿਰਾਇਆ। ਆਹ ਦੇਖ, ਮੂਹਰਲਾ ਘੁੰਮਦੀ ਨਹੀਂ ਇਹਦਾ। ਆਹ ਘੁੰਮਦੀ ਨਹੀਂ।
ਮੇਰਾ ਸਾਲਾ ਮੂਰਲਾ ਜੇ ਮੂਰਲਾ ਘੁੰਮਦਾ ਨਹੀਂ
ਉਹ ਇੱਕੋ ਹੀ ਚੱਲਦਾ। ਉਹ ਅੜ ਗਿਆ ਕੰਮ ਉਹਨਾਂ ਦਾ। ਜਾਈ ਪਾਲੇ ਪਾਲੇ ਜਾ ਫਿਰ।
ਪਾਲੇ ਜਾ।
ਬਿੱਲੇ। ਮੈਂ ਉਹ ਮੇਰਾ ਡਰੈਸ ਤਿਆਰ ਕਰੋ ਪਾਣੀ ਵਾਲੀ।
ਮਾ ਉਹ ਲਾਓ ਇਹਦੇ, ਮਾ ਮਾਸ ਮੂਸ ਜਿਹਾ ਲਾਓ, ਆਕਸੀਜਨ ਲਾਓ ਇਹਦੇ।
ਲਾ ਲਾ ਇੰਨਾ ਇੰਨੇ ਤਕੜੇ ਬੰਦੇ, ਇੰਨੇ ਇੰਨੇ ਅਮੀਰ ਲੋਕ ਵੀ ਹੈਗੇ ਨੇ, ਇੰਨੇ ਅਮੀਰ ਲੋਕ ਨੇ ਬਰਨਾਲੇ 'ਚ।
ਖੂਬਸੂਰਤੀ ਤਾਂ ਇੱਥੇ ਵਾਹਵਾ ਹੀ ਆ, ਮੈਂ ਕਹਿੰਦਾ ਸੋਹਣਾ ਬਹੁਤ ਬਣਿਆ ਹੋਇਆ ਸਾਰਾ।
ਸਾਰਾ ਇੱਕ ਬੰਦੇ ਦਾ ਸੱਚੀ ਇਹ।
ਹੂੰ, ਕਾਫੀ ਅਮੀਰ ਨੇ ਵੀਰਾ, ਕਹਿੰਦਾ ਸਾਰੇ ਇੱਕ ਬੰਦੇ ਨੇ ਇਨਵੈਸਟਮੈਂਟ ਕਰੀ ਹੋਈ ਆ, ਮਤਲਬ ਕਮਾਉਂਦਾ ਵੀ ਬਈ ਦੁੱਗਣਾ ਹੀ ਆ ਇਨਵੈਸਟਮੈਂਟ ਤਾਂ ਫਿਰ।
ਬਸ ਹੋ ਗਈ ਸਾਰੀ ਤਾਂ ਹੁਣ ਤਾਂ ਇਦੋਂ ਤਾਂ ਕਮਾਉਣੀ ਨੇ।
ਹਾਂ, ਕਮਾਉਣੀ ਨੇ, ਰਿਕਵਰ ਹੋ ਗਿਆ। ਦੇਖ ਬਈ ਖੂਬਸੂਰਤੀ ਤਾਂ ਮੈਂ ਕਹਿੰਦਾ ਬਾਹਰ ਵਾਲਾ ਕੰਮ ਹੀ ਕਰ ਰੱਖਿਆ, ਜਿਵੇਂ ਕੈਨੇਡਾ ਕਨੂਡਾ ਚ ਹੁੰਦਾ। ਬਲੌਗ ਬਲੂਗ ਤਾਂ ਕਾਹਦਾ ਬਈ, ਇੱਕ ਤਰ੍ਹਾਂ ਦਾ ਇਹ ਫਾਣੀ ਆ ਵੀ ਦਿਖਾ ਦਈਏ ਤੁਹਾਨੂੰ ਸਾਰਾ ਹਨਾ। ਹੋਰ ਵੀ ਮੁੰਡਿਓ ਥੱਕੇ ਤਾਂ ਨਹੀਂ?
ਨਾ ਨਾ ਲੈ।
ਕੀ ਗੱਲਾਂ ਕਰਦਾ ਤੂੰ? ਆ ਇੱਥੇ ਹੁਣ ਮਾਸਟਰ ਜੀ ਲੰਘਿਆ ਹੁਣੀ।
ਥੱਕਾ ਨਹੀਂ ਰਾਜਸਥਾਨ।
ਹਾਂ
ਕੀ ਲਿਆ ਓਏ?
ਓਏ ਹੋਏ ਆਈ ਦੇ।
ਕੀ ਲਿਆ?
ਸਤਿ ਸ੍ਰੀ ਅਕਾਲ ਜੀ।
ਕੁਛ ਨਹੀਂ ਲਿਆ
ਲੈਣੇ ਆ ਉਹ ਉਧਰ ਆਪਣਾ ਬਿੱਲ ਬਣ ਰਿਹਾ, ਬਿੱਲ ਬਣ ਰਿਹਾ ਉਧਰ।
ਹੈ? ਕੀ ਲਿਆਗਾ ਪਹਿਲਾਂ ਇਹ ਦੱਸ। ਵੀਰੇ ਆ ਗਏ ਆਪਣੇ ਬੂਟ ਤਿੰਨ ਸੌ।
ਓਏ ਆ ਬੂਟ ਜੇ ਮੇਰੇ ਪਾਏ
ਯਾਰ
ਨੀਵੇਂ ਜਿਹੇ ਨੇ। ਠੀਕ ਆ ਬਈ ਪ੍ਰਾਈਸ ਇੰਨਾ ਮਹਿੰਗਾ ਵੀ ਨਹੀਂ।
ਵੱਡੀ ਖਾਸੀਅਤ ਪਤਾ ਕੀ ਹੈ ਇਹਨਾਂ ਦੀ ਉਰੇ?
ਹਾਂ, ਸ਼ਰਟ ਕਿਸ਼ਤਾਂ 'ਚ।
ਕਿਸ਼ਤਾਂ 'ਚ ਵੀ ਦੇ ਦਿੰਦੇ ਨੇ।
ਉਹ ਮੈਂ ਕਿਹਾ ਬਾਈ ਜੀ ਲੈ ਨਵੀਂ ਉਹ ਗੱਲ ਸੁਣਾਤੀ ਇਹਦਾ। ਹਾਂ ਠੀਕ ਆ ਬਈ, ਆ ਦੇਖੋ ਅੱਠ ਸੌ ਦੇ ਬੂਟ ਨੇ, ਹੋਰ ਕੀ ਚਾਹੀਦੇ ਨੇ। ਇਹ ਆ ਗਿਆ ਆਪਣਾ ਲੇਡੀਜ਼ ਦਾ ਸਮਾਨ। ਉਹ ਲੈਣਾ ਲਓ ਯਾਰ, ਚੱਲਦੇ ਆ ਫਿਰ ਇੱਥੋਂ ਆਪਾਂ।
ਬਸਾ ਲੈ ਲਈ ਆਪਾਂ ਨੇ, ਫੇਰ ਕਰ
ਲੈ ਲਿਆ
ਉਹ ਉਧਰ ਡਰਾਈਵਰ ਨੇ ਨਾ ਗੱਡੀ 'ਚ ਰੱਖ ਲਈ ਆਪਣਾ ਸ਼ਾਪਿੰਗ। ਆ ਜਾਓ
ਮੇਰੇ ਹਾਲੇ ਗੱਪ ਸਿੱਟਣ ਨੂੰ ਤਾਂ ਮਿੰਟ ਲਾਉਂਦੇ ਨੇ। ਉਹ ਲਿਆ ਨਹੀਂ ਕੁਛ?
ਨਾ ਲੈ ਲਿਆ, ਉਹ ਗੱਡੀ 'ਚ ਰਖਾਤਾ ਯਾਰ ਡਰਾਈਵਰ ਨੂੰ ਕਿ ਬੱਲੇ ਚੱਲ ਚੱਲ।
ਅੱਛਾ ਲੈ ਵੀਰੇ, ਇਹਨਾਂ ਨੂੰ ਤਾਂ ਕੁਛ ਨਹੀਂ ਪਸੰਦ ਆਇਆ ਇੱਥੋਂ ਕਹਿੰਦੇ।
ਖੁੱਲੋ ਓਏ, ਸਾਡੇ ਬਾਕੀ ਬੈਠੀ ਨਹੀਂ ਓਏ, ਦੁਬਾਰੇ ਆਪਾਂ ਨੇ ਦੁਬਾਰੇ।
ਕਿਆ
ਲੈ ਹੁਣ ਆ ਜਾ ਆ ਜਾ ਆ ਜਾ, ਆਪਣੇ ਆਪ ਖੁੱਲਦਾ।
ਭੋਰਨ ਗਏ ਹੁਣ ਤਾਂ ਇਹ ਪੂਰੀ ਭੋਰਨਗੇ ਮੈਨੂੰ ਲੱਗਦਾ।
ਬੰਦ ਹੋਣਾ ਨਹੀਂ ਹੈਗਾ, ਬੰਦ ਨਹੀਂ ਹੋਣਾ, ਕਿਉਂ ਆਈ ਵਾਲੇ ਜਾਂਦੇ ਨੇ।
ਓਏ ਬੰਦ ਹੀ ਨਹੀਂ ਹੋਣਾ। ਆਜੋ ਯਾਰ,
ਪਹਿਲੇ ਬੰਦ ਹੀ ਨਹੀਂ ਹੋਣਾ, ਬੰਦ ਹੀ ਨਹੀਂ ਹੋਣਾ, ਬੰਦ ਹੀ ਨਹੀਂ ਹੋਣਾ। ਆਪਾਂ ਬੰਦ ਹੋਣ ਨਹੀਂ ਦਿੰਦੇ, ਉਰੇ ਖੜਦੇ।
ਬੰਦ ਨਹੀਂ ਹੋਣ ਦੇਣਾ ਹੈ। ਓਏ ਕਿਉਂ ਅਗਲੇ ਦਾ ਏਸੀ ਖਰਾਬ ਕਰਿਆ ਤੁਸੀਂ ਯਾਰ? ਮੈਨੂੰ ਲੱਗਦਾ ਆਪਣੇ ਵਾਚਮੈਨ ਸਾਹਿਬ ਕਹਿੰਦੇ ਮਗਰ ਹੋ ਜਾਓ ਤਾਂ ਬੰਦ ਹੋਊਗਾ। ਲੋਕ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਲੈ ਬਈ ਉਹ ਫੇਰ ਖੁੱਲ ਗਿਆ, ਉਹ ਲੰਘ ਗਿਆ ਪਾਲੇ
ਨਹੀਂ ਬੰਦ ਹੁੰਦਾ, ਉਹਨੂੰ ਕੋਈ ਨਾ ਕੋਈ ਆ ਜਾਂਦਾ ਯਾਰ। ਲੈ ਨਹੀਂ ਹੁੰਦਾ, ਊਂ ਯਾਰ ਬੜੇ ਹੋ ਜਾਂਦੇ, ਦੇਖਿਓ ਉਹਨੂੰ ਕੋਈ ਨਿਕਲਣ ਵਾਲਾ ਯਾਰ।
ਉਰੇ ਆ। ਦੇਖੀਏ ਹੁਣ ਫੇਰ ਬਈ ਆ ਗਿਆ, ਉਹ ਆ ਗਏ
ਕੀ ਹਾਲ ਚਾਲ ਆ ਦੋਸਤੋ?
ਭੋਰਤੀ। ਮੋਟਰਸਾਈਕਲ ਕਿੱਥੇ ਖੜੇ ਨੇ ਆਪਣੇ?
ਮਰਸੀਡੀਜ਼ ਸੀ ਕਲਾਸ।
ਹੋਰ ਸੁਣਾ ਪਾਲੇ ਕੋਈ, ਕਿਵੇਂ ਲੱਗਿਆ ਫਿਰ ਆਊਟਲੈਂਡ ਹੈ ਪਾਲੇ, ਕਿਵੇਂ ਲੱਗਿਆ ਫਿਰ?
ਬਹੁਤ ਵਧੀਆ
ਬਹੁਤ ਵਧੀਆ। ਚੱਲ ਵਧੀਆ,
ਪਾਲੇ ਵੀਰੇ ਜੀ ਮਹਿੰਗਾ ਬਹੁਤ ਆ, ਮਹਿੰਗਾ ਬਹੁਤ ਆ,
ਆਪਣੇ ਵਾਸਤੇ, ਵਧੀਆ ਹੈਗਾ, ਮਹਿੰਗਾ ਬੜਾ ਕੰਮ ਹੈ।
ਮਹਿੰਗਾ ਤਾਂ ਬਾਈ ਫਿਰ।
ਮੈਂ ਨਾ ਨਾ ਯਾਰ, ਮੈਂ ਨਾ ਕੇ ਨਹੀਂ ਗਿਆ।
ਓਏ ਨਾ ਓਨਲੀ ਥੋੜੀ ਆ ਉਹ।
ਨਾ ਕੇ ਨਹੀਂ ਆਇਆ, ਕਦੋਂ ਨਾ ਕੇ ਨਹੀਂ ਆਇਆ?
ਓਏ ਕਿੱਥੋਂ
ਉਹ ਸਵੀਮਿੰਗ ਪੂਲ ਚ ਕਹਿੰਦਾ।
ਉਹ ਸਵੀਮਿੰਗ ਪੂਲ ਨਹੀਂ ਹੈਗਾ ਉਹ, ਟੋਬਾ। ਉਹ ਟੋਬਾ ਵੀ ਨਹੀਂ ਹੈਗਾ।
ਬਾਬਾ ਜਿਹੜਾ ਸੱਪ ਜਿਹੀ ਵਾਲਾ ਬ੍ਰਾਂਡ ਨਹੀਂ ਹੁੰਦਾ, ਉਹ ਕਿੱਥੇ ਹੈਗਾ? ਉਹ ਦੇਖਿਆ ਹੀ ਨਹੀਂ।
ਕਿਹੜਾ ਓਏ, ਕਿਹੜਾ ਕਹਿ ਰਿਹਾ ਓਏ ਪਾਲੇ?
ਕਿਹੜਾ?
ਸੱਪ ਵਾਲਾ? ਅੱਛਾ ਗੁੱਚੀ।
ਨਹੀਂ, ਉਹ ਸੱਪ ਵਾਲਾ ਹੋਰ ਹੁੰਦਾਗਾ।
ਸੱਪ ਹੋਰ ਵੀ ਬਹੁਤ ਹੁੰਦੇ ਨੇ। ਉਹ ਨਹੀਂ ਵੀ ਸੱਪ ਹੋਰ ਵੀ ਬਹੁਤ ਤਰ੍ਹਾਂ ਦੇ
ਤੁਸੀਂ ਨਹੀਂ ਨਹੀਂ
ਓਏ ਨਹੀਂ ਨਹੀਂ, ਉਹ ਰੇਂਗਣ ਵਾਲੇ ਕਹਿੰਦਾ, ਮੀਂਹ ਚ ਨਿਕਲਣ ਵਾਲੇ।
ਹੁੰਦੇ ਨੇ।
ਭਾਈ, ਉਹ ਤਾਂ ਗੰਡੋਏ ਹੁੰਦੇ ਨੇ।
ਇਹ ਤਾਂ ਬਹੁਤ ਬਾਬਾ ਬ੍ਰਾਂਡ ਨੇ ਜਿਹੜੇ ਉੱਥੇ ਲਿਖੇ ਵੀ ਨਹੀਂ ਹੋਏ ਸੀ ਨਾ ਬਾਹਰ, ਉਹ ਵੀ ਨੇ। ਸਪੋਰਟ ਕਿੰਗ ਦਾ ਆ ਗਿਆ, ਰਾਇਮੰਡ ਦਾ ਆ ਗਿਆ, ਐਮ ਆਈ ਆਰਕਸ ਦੇ ਆ ਗਏ, ਬ੍ਰਾਂਡ ਸਾਰੇ ਨੇ ਬਾਈ ਇੱਥੇ। ਹਾਂ ਬਾਈ ਥੋੜਾ ਜਿਹਾ ਮਹਿੰਗਾ ਹੈਗਾ, ਮਤਲਬ ਆਊਟ ਆਫ ਬਜਟ ਹੋ ਸਕਦਾ ਕੰਮ, ਪਰ ਜਿਨ੍ਹਾਂ ਦਾ ਬਜਟ ਆ ਉਹ ਤਾਂ ਬਾਈ ਲਓ।
ਆਪਣਾ ਹੈਗਾ ਵੀਰੇ ਆ ਬ੍ਰਾਂਡ ਅੰਦਰੋਂ ਲੈ ਕੇ ਆਇਆ, ਅੱਠ ਸੌ ਪਚਾਸੀ ਦੀ ਆਈ ਆ।
ਅੱਠ ਸੌ ਪਚਾਸੀ ਦੀ ਬਾਬਾ ਪਰਾਂ ਹੋ ਜਾ, ਕੋਈ ਅੱਠ ਸੌ ਪਚਾਸੀ ਨਾਲ ਰੁੱਧ ਜੂ ਤੈਨੂੰ।
ਹੂੰ ਸਨੈਪ ਖਰਾਬ ਹੋ ਗਈ ਬਾਈ ਦੀ।
ਹੋਰ ਹੁਣ ਕੀ ਨਾ ਸਨੈਪ ਪਾ ਰਿਹਾ ਸੀ ਹੁਣ। ਆਪਣੇ ਬੰਦੇ ਕਿੱਥੇ ਗਏ ਓਏ?
ਲਾਪਤਾ ਨਹੀਂ ਮੈਂ ਦੁਨੀਆ ਤੋਂ ਹੋ ਜੂ, ਦੁਨੀਆ ਤੋਂ ਹੋ ਜੂ, ਲਾਪਤਾ ਹੋਵੇ।
ਕਿੱਥੇ ਗਏ ਬੰਦੇ? ਅੱਗੇ ਲੰਘ ਗਏ। ਚਲੋ ਆਪਾਂ ਵੀ ਚੱਲਦੇ ਆਂ ਫਿਰ। ਤੇ ਬਾਈ ਮੈਂ ਕਹਿ ਰਿਹਾ ਸੀ ਇੱਥੇ ਵਾਹਵਾ ਬ੍ਰਾਂਡ ਨੇਗੇ, ਇਹਦੇ ਹਰ ਇੱਕ ਚੀਜ਼ ਦੀ ਬ੍ਰਾਂਡ ਦੀ, ਹਰ ਇੱਕ ਬ੍ਰਾਂਡ ਦੀ ਉਹ ਸਾਰੀ ਚੀਜ਼ ਹੈਗੀ। ਆਜੋ ਇੱਧਰੋਂ ਹੀ ਚੱਲਦੇ ਆਂ। ਦੇਖੋ
ਕਈ ਬ੍ਰਾਂਡ ਨੇ ਨਾਰਮਲ ਬੰਦੇ ਨੂੰ ਧਰ ਕੇ ਠੱਗਦੇ ਨੇ।
ਨਾ ਐ ਤਾਂ ਚਲ ਕਾਹਨੂੰ ਕਹਿਣਾ, ਕਮਾਈ ਦਾ ਸਾਧਨ ਆ ਨਾ ਬਈ, ਇੰਨਾ ਰੁਪਈਆ ਲਾਇਆ ਬੰਦੇ ਨੇ, ਕੋਈ ਸੋਚ ਕੇ ਹੀ ਲਾਇਆ, ਸੋਹਣਾ ਬਣਾਇਆ। ਮਤਲਬ ਬਈ ਐ ਨਹੀਂ ਜੱਜ ਕਰ ਸਕਦੇ ਵੀ ਇਹ ਪੰਜਾਬ ਆ ਜਾਂ ਬਾਹਰ ਆ, ਵਧੀਆ ਚੀਜ਼ ਬਣਾਈ ਹੋਈ ਆ। ਭੀੜ ਹੋਣੀ ਸ਼ੁਰੂ ਹੋ ਗਈ ਇੱਥੇ, ਕਿਉਂਕਿ ਬਈ ਸ਼ਾਮ ਨੂੰ ਤਾਂ ਰੇਲ ਗੱਡੀ ਆਪਣੀ, ਉਹ ਸ਼ਾਮ ਨੂੰ ਤਾਂ ਇੱਥੇ ਵਾਹਵਾ ਭੀੜ ਹੋ ਜਾਂਦੀ ਆ ਬਈ, ਤੁਹਾਨੂੰ ਦੱਸਿਆ ਹੀ ਆ ਮੈਂ, ਕਿਉਂਕਿ ਸੰਡੇ ਨੂੰ ਛੁੱਟੀ ਹੁੰਦੀ ਆ, ਸਾਰੇ ਆਉਂਦੇ ਜਾਂਦੇ ਰਹਿੰਦੇ ਨੇ। ਆਹ ਖੜੀਆਂ ਨੇ ਆਪਣੀਆਂ ਗੱਡੀਆਂ ਬਾਈ, ਜਿਨ੍ਹਾਂ ਨੂੰ ਗੱਡੀਆਂ ਕਹਿੰਦੇ ਸੀ।
ਓਏ ਆ ਕੱਟ ਪਹਿਲਾਂ ਨੱਚੂ ਕਿਵੇਂ ਇਹ ਆਪਣੇ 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 ਨਿੱਕ ਬੇਕਰਸ ਦੇ ਅੱਗੇ ਹਲਦੀਰਾਮ ਵਾਲੇ ਆਪਾਂ ਚੱਲਦੇ ਆ ਕੁਝ ਖਾਣ ਪੀਣ। ਪਹਿਲਾਂ ਤਾਂ ਖਾਣਾ ਪੀਣਾ ਹੋ ਗਿਆ ਆਪਣਾ ਤੇ ਚੱਲਦੇ ਆ ਹੁਣ ਆਪਾਂ ਘਰਾਂ ਨੂੰ। ਕਿਵੇਂ ਲੱਗਿਆ? ਧਿਆਨ ਨਾਲ, ਧਿਆਨ ਨਾਲ।
ਕਾਸ਼ ਕਿੱਥੇ ਉਹਨੂੰ ਬਾਹਰੇ ਕੱਢ ਲਿਆ।
ਉਹ ਚੱਲੀਏ ਆਪਾਂ। ਚੱਲ ਬਈ ਕਾਸ਼, ਆਪਣੇ ਹਿਸਾਬ ਨਾਲ ਐਂਡਿੰਗ ਕਰ ਦੋ ਫਿਰ ਵਲੌਗ ਦੀ। ਚੱਲ ਹੁਣ ਆਪਾਂ ਕਹਿ ਦੋ ਵੀ ਲਾਈਕ ਕਮੈਂਟ ਸਾਰਾ ਜਿਵੇਂ ਆਪਣੇ ਹਿਸਾਬ ਨਾਲ।
ਹਾਂਜੀ ਬਾਬੇ, ਇੱਥੇ ਹੀ ਆਪਣੀ ਵੀਡੀਓ the and ਹੋਣ ਵਾਲਾ, ਠੀਕ ਹੈ ਨਾ? ਐਂਡ ਹੈ ਮਤਲਬ ਕਹਿਣ ਦਾ ਭਾਵ ਐਵੇਂ ਆਪਣਾ ਤੇ ਯਾਰ ਬਾਈ ਲਾਈ ਜਾਂਦਾ।
ਤੇਰਾ ਵੀ ਹੋ ਜਾਵੇ ਬੱਬੂ ਫਿਰ।
ਪਾਲੇ ਤੂੰ ਵੀਡੀਓ 'ਚ ਹਾਸੀ ਕਿਉਂ ਕਢਾ ਗਿਆ? ਇੱਥੇ ਐਂਡ ਕਰਨ ਲੱਗ ਗਿਆ, ਤੈਨੂੰ ਐ ਪਤਾ ਸੀ।
ਪਹਿਲੇ ਚੱਲ ਤੇਰੇ ਤੇਰੇ ਵੱਲੋਂ ਵੀ ਚੱਲ ਤੇਰਾ ਤੇਰਾ ਬਾਬੇ।
ਨਾ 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 ਨਾ।
ਚਲੋ ਚਲੋ ਦੋਵੇਂ ਇਕੱਠੇ ਜਿਵੇਂ ਸ਼ੁਰੂ ਕਰਿਆ ਸੀ ਉੱਚੀ। ਉਹ ਟਾਈਮ ਨਾ ਖਰਾਬ ਕਰੋ, ਚਲੋ।
ਚਲੋ ਜੀ।
ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੇਖੋ, ਆਪਣੇ ਪਹਿਲਾਂ ਵੀ ਇਦਾਂ ਹੀ ਬੋਲਿਆ ਸੀ ਤੇ ਹੁਣ ਵੀ ਇਦਾਂ ਹੀ ਬੋਲਿਆ।
ਹਾਂਜੀ,
ਆਪਣੀ ਵੀਡੀਓ ਪਹਿਲਾਂ ਤੋਂ ਚੱਲ ਰਹੀ ਹੈ ਤੇ ਹੁਣ ਇੱਥੇ ਆ ਕੇ ਆਪਣੇ ਐਂਡ ਕਰਤਾ।
ਐਂਡ ਕਰਤਾ ਜੀ।
ਠੀਕ ਹੈ, ਮਿਲਦੇ ਹਾਂ ਅਗਲੇ ਸੋਚ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ ਆ, ਮਿਲਦੇ ਹਾਂ
ਤੇ ਮਿਲਦੇ ਆ ਅਗਲੀ ਵੀਡੀਓ 'ਚ।
ਹਾਂਜੀ।
ਅਗਲੀ ਵੀਡੀਓ 'ਚ।
ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ।